ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹ ਦਾ ਗਲਾਸ ਦਾ ਗੇਟ ਸੀਗਾ ਉਸ ਤੇ ਬੁਲੀ ਚਲਾਈ ਫਿਰ ਉਤੋਂ ਉਹਦੇ ਵਪਾਰੀ ਦੇ ਕਹਿਣ ਮੁਤਾਬਕ ਕਰੀਬ 15 ਲੱਖ ਰੁਪਏ ਕੈਸ਼ ਜਿਹੜਾ ਹੈਗਾ ਉਹ ਕੋਕਰ ਚੁਲੇ ਗਈ ਸੀ ਜਿਹੜਾ ਹੈਗਾ ਇਹਨਾਂ ਨੇ ਸਾਡੀ ਟੀਮ ਉਤੇ ਫਾਇਰਿੰਗ ਕੀਤੀ ਹੁਣ ਤੱਕ ਇਸ ਕੇਸ ਦੇ ਵਿੱਚ 7 ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਾਲੇ ਇਸ ਕੇਸ ਚ ਹਾਲੇ ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ ਉਹ ਫਰਾਰ ਹਨ 3 ਜਿਹੜੀ ਹੈਗੀ ਆ ਬੱਤੀ ਬੋਰ ਦੀ ਬੀਸੀ ਜਿਹੜੇ ਕੱਟੇ ਨੇ ਉਸ ਤੋਂ ਬਰਾਮਤ ਕੀਤੀ ਜਾਂਦੀ ਹੈ ਜਿਹੜਾ ਮੇਨ ਮਾਸਟਰ ਮਾਈਂਡ ਸੀ ਉਹ ਬਸੰਤ ਸੀ ਗੈਂਗਸਟਰ ਹੈਗਾ ਮਨੀ ਪਿੰਡਰ ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਕੋ ਹਥਿਆਰ ਤੇ ਜਦੀ ਦਾ ਬੰਦਬਸਤ ਕਰਵਾਇਆ ਗਿਆ ਤਾਂ ਕਿ ساری ਜਿਹੜੀ ਇਹ ਵਾਰਦਾਤ ਹੋ ਅੰਜਾਮ ਦਿੱਤਾ ਸਿਫਟਕਰ ਉਹ ਹੁਣ ਜਿਹੜੀ ਹੈ ਬਰਾਮਦ ਕੀਤੀ ਜਾਂਦੀ ਸਾਡੀ ਟੀਮ ਨੇ 8 ਲੱਖ ਰੁਪਏ ਉਰ ਤੱਕ ਇਸ ਕੇਸ ਤੇ ਬਰਾਮਦ ਕੀਤਾ ਜਿਹੜੇ ਇਹ ਤਲਕਤੀਆਂ ਸਾਡੀ ਟੀਮ ਵੱਲੋਂ ਇੱਕ ਜਿੱਦਾਂ ਸਾਰੇ ਨੂੰ ਪਤਾ ਹੈ ਸਾਡੇ 10 ਤਾਰੀਖ ਦੀ ਰਾਤ ਨੂੰ ਇੱਕ ਵਪਾਰੀ ਦੇ ਆਫਿਸ ਦੇ ਉੱਤੇ ਜਿਹਦਾ ਕਿ ਜਿਹੜਾ ਕਿ ਪ੍ਰੀਤਨਗਰ ਦੇ ਵਿੱਚ ਸੀਗਾ ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹਦਾ ਗਲਾਸ ਦਾ ਗੇਟ ਸੀਗਾ ਉੱਤੇ ਗੋਲੀ ਚਲਾਈ ਤੇ ਫਿਰ ਉੱਥੋਂ ਉਹਦੇ ਵਪਾਰੀ ਦੇ ਕਹਿਣ ਮੁਤਾਬਕ ਕਰੀਬ 15.5 ਲੱਖ ਰੁਪਏ ਕੈਸ਼ ਜਿਹੜਾ ਹੈਗਾ ਉਹ ਖੋ ਕਰਕੇ ਲੈ ਗਏ ਸੀਗਾ ਉਸ ਤੋਂ ਬਾਅਦ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਵਕ-ਵਕ ਟੀਮਾਂ ਜਿਨ੍ਹਾਂ ਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਸੀਗੇ ਉਹ ਟੀਮਾਂ ਬਣਾਈ ਗਈ ਤੇ ਇਸ ਕੇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ 메જર ਬ੍ਰੇਕਥਰੂ ਆਇਆ ਜਦੋਂ 16 ਤਾਰੀਖ ਦੀ ਰਾਤ ਨੂੰ ਦੋ ਦੋਸ਼ੀ ਸਾਨੂੰ ਇਤਲਾ ਮਿਲੀ ਇਸ ਕੇਸ ਦੇ ਜਿਹੜੇ ਕੀ ਸੀਗੇ ਜਨਾਦਾ ਕੀ ਨਾਮ ਬਸੰਤ ਸਿੰਘ ਬਸੰਤ ਸਿੰਘ ਤੇ ਜੈਦੀਪ ਸਿੰਘ ਸੀਗਾ ਉਹ ਜਿਹੜਾ ਫੋਕਲ ਪੁਆਇੰਟ ਦ ਰੂ ਰੋਡ ਜਾਂਦਾ ਹੈ ਮੰਡੀ ਕੋ ਬਿੰਗੜ ਚ ਉੱਥੇ ਇਹ ਦੋ ਦੋਸ਼ੀ ਇੱਕ ਵਿਦਾਊਟ ਨੰਬਰ ਹੀ ਕਾਲੇ ਰੰਗ ਦੀ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਕਿਤੇ ਜਾ ਰਹੇ ਸੀਗੇ ਤੇ ਸਾਡੀ ਟੀਮ ਇਹਨਾਂ ਨੂੰ ਭਾਲ ਕਰਨ ਚ ਸਾਡੇ ਐਸ ਐਚਓ ਗੋਵਿੰਦਗੜ ਅਰਸ਼ਦੀਪ ਤੇ ਸੀਆਈ ਇਨਚਾਰਜ ਅਮਰਬੀਰ ਇਹਨਾਂ ਨੂੰ ਇਹਨਾਂ ਦੀ ਭਾਲ ਦੇ ਲਈ ਨਿਕਲੇ ਤੇ ਉੱਤੇ ਤੇ ਉੱਥੇ ਜਿਹੜਾ ਹੈਗਾ ਇਹਨਾਂ ਨੂੰ ਦੇਖ ਕੇ ਜਿਹੜੇ ਦੋ ਦੋਸ਼ੀ ਸੀਗੇ ਭੱਜਣ ਲੱਗੇ ਇਹਨਾਂ ਦੀ ਮੋਟਰਸਾਈਕਲ ਇੱਕ ਮਿੱਟੀ ਦੇ ਢੇਰ ਕੋਲੇ ਡਿੱਗ ਪਈ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਸਾਡੇ ਟੀਮ ਉੱਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਇਹਨਾਂ ਨੂੰ ਵੀ ਗੋਲੀਆਂ ਲੱਗੀਆਂ ਇਹਨਾਂ ਨੂੰ ਇਮੀਡੀਏਟਲੀ ਮੈਡੀਕਲ ਟ੍ਰੀਟਮੈਂਟ ਜਿਹੜਾ ਕਿ ਸੀ ਉਹ ਮੱਈਆ ਕਰਾਇਆ ਗਿਆ ਇਨਾ ਤੋਂ ਫਿਰ ਅੱਗੇ ਜਿਹੜੇ ਫਰਦਰ ਕੇਸ ਦੀ ਸਾਨੂੰ ਲੀਡਸ ਮਿਲ ਤੇ ਇੱਕ ਤਾਂ ਇਨਾ ਤੋਂ ਜਿਹੜੀ ਦੋ ਮੋਟਰਸਾਈਕਲ ਸੀਗੀ ਦੋ ਜਿਹੜੇ ਵੈਪਨ ਸੀਗੇ ਉਹ ਬਰਾਮਦ ਕੀਤੇ ਗਏ ਤੇ ਜਿਹੜੀ ਮੋਟਰਸਾਈਕਲ ਸੀਗੀ ਜਿਹੜੀ ਇਹਨਾਂ ਨੇ ਜਿਹਦੀ ਵਰਤੋਂ ਕਰਕੇ ਸਾਡੀ ਪਾਰਟੀ ਤੇ ਫਾਇਰ ਕੀਤਾ ਸੀਗਾ ਉਹ ਵੀ ਕਬਜ਼ਾ ਪੁਲਿਸ ਚ ਲਿੱਤੀ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮਨਪ੍ਰੀਤ ਸਿੰਘ ਗੁਰਪ੍ਰੀਤ ਸਿੰਘ 우ਮਾ ਸ਼ੰਕਰ ਅਜੈ ਜਸਪਾਲ ਇਨ ਤੇ ਇਸ ਤੋਂ ਇਲਾਵਾ ਦੋ ਹੋਰ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਨਾਮਿਨੇਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ 7 ਦੋਸ਼ੀਆਂ ਦੀ ਗ੍ਰਫਤਾਰੀ ਕੀਤੀ ਜਾ ਚੁੱਕੀ ਹੈ ਤੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਹੋਰ ਦੋਸ਼ੀ ਜਿਹੜਾ ਕਿ ਸੀਗਾ ਇਹਦੇ ਵਿੱਚ ਜਿਹਦਾ ਕਿ ਨਾਂ ਗੁਰਪ੍ਰੀਤ ਸੀਗਾ ਉਹ ਵੀ ਜਦੋਂ ਸਾਡੀ ਟੀਮ ਨੂੰ ਫੜਨ ਗਈ ਤੇ ਉਹਦੇ ਉਹਦੇ ਵੀ ਜਿਹੜੀ ਹੈਗੀ ਲੱਤਾਂ ਤੇ ਸੱਟ ਲੱਗੀ ਹੋਈ ਸੀ ਤੇ ਸਾਡੀ ਟੀਮ ਨੇ ਫੌਰੀ ਤੌਰ ਤੇ ਉਹਦਾ ਜਿਹੜਾ ਮੈਡੀਕਲ ਟਰੀਟਮੈਂਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਅਮਲ ਚ ਲਿਆਂਦੀ ਗਈ ਤੇ ਟੋਟਲ 7 ਦੋਸ਼ੀ ਗ੍ਰਫਤਾਰ ਕਿੱਤੇ ਜਾ ਕਿਤੇ ਜਾ ਚੁੱਕੇ ਹਨ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਾਲੇ ਇਸ ਕੇਸ ਚ ਹਾਲੇ ਉਹਨਾਂ ਦੀ ਗ੍ਰਫਤਾਰੀ ਬਾਕੀ ਹੈ ਉਹ ਫਰਾਰ ਹਨ ਉਨਾ ਤੇ ਸਾਡੀ ਜਿਹੜੀ ਟੀਮ ਆ ਉਹ ਲਗਾਤਾਰ ਰੇਡਾ ਕਰ ਰਹੀ ਹੈ ਹੁਣ ਤੱਕ ਇਸ ਕੇਸ ਦੇ ਵਿੱਚ ਤਿੰਨ ਜਿਹੜੀ ਹੈਗੀ ਆ ਬੱਤੀ ਬੋਰਡ ਦੀ ਦੇਸੀ ਜਿਹੜੇ ਕੱਟੇ ਨੇ ਪਿਸਤਲ ਉਹ ਬਰਾਮਦ ਕੀਤੀ ਜਾ ਚੁੱਕੇ ਹਨ ਸਾਡੀ ਟੀਮ ਸਾਰਾ ਜਿਹੜਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਅਨਾਉ ਨੂੰ ਕਿੱਥੋਂ ਆਏ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਕੇਸ ਦੇ ਜਿਹੜਾ ਮਾਸਟਰਮਾਈਂਡ ਸੀ ਉਹ ਸੀਗਾ ਜਿਨ੍ਹਾਂ ਨੇ ਜਿਹੜੇ ਇਨਫੋਰਮੇਸ਼ਨ ਪ੍ਰੋਵਾਈਡਸ ਕੀਤੀ ਸੀ ਉਹ ਸੀ 우ਮਾ ਸ਼ੰਕਰ ਤੇ ਅਜੈ ਅਜੈ ਜਿਹੜਾ ਸੀਗਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਉਮਾ ਸ਼ੰਕਰ ਜਿਹੜਾ ਸੀ ਉਹ ਜਿਹੜਾ ਬਸਤੀ ਗੋਬਿੰਦਗੜ ਮੋਗੇ ਦਾ ਰਹਿਣ ਵਾਲਾ ਇਹਨਾਂ ਨੇ ਇਹ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਸਾਰੀ ਇਨਫੋਰਮੇਸ਼ਨ ਅੱਗੇ ਬਸੰਨੂ ਦਿੱਤੀ ਬਸੰਤ ਨੇ ਆ ਸਾਰਾ ਪਲਾਨ ਕੀਤਾ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਬਸੰਤੀ ਸੀ ਜਿਹਨੇ ਅੱਗੇ ਗੈਂਗਸਟਰ ਹੈਗਾ ਮਨੀ ਪਿੰਡਰ ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਤੋਂ ਹਥਿਆਰ ਤੇ ਗੱਡੀ ਦਾ ਬੰਦੋਬਸ ਕਰਵਾਇਆ ਤੇ ਅੱਗੇ ਸਾਰੀ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਇਨਸੀਡੈਂਟ ਦੇ ਵਿੱਚ ਜਿਹੜੀ ਗੱਡੀ ਸੀਗੀ Swift car ਉਹ ਹੁਣ ਜਿਹੜੀ ਆ ਬਰਾਮਦ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਜਿਹੜੀ ਅਸਲ ਪੈਸੇ ਬਰਾਮਦ ਹੋਏ ਸੀ ਕਿ ਜਦੋਂ ਅਸੀਂ ਮੁਦੇਈ ਨੂੰ ਦੁਬਾਰਾ ਪੁੱਛਿਆ ਤੇ ਉਸਨੇ ਸਾਰਾ ਆਪਣਾ ਚੈੱਕ ਕਰਕੇ ਦੱਸਿਆ ਹੀ ਕਰੀਬ 11.5 ਲੱਖ ਐਕਚੁਅਲ ਚ ਜਿਹੜੀ ਹੈਗੀ ਉਹ ਕੋਈ ਸੀ ਉਸ ਤੋਂ ਸਾਡੀ ਟੀਮ ਨੇ 8 ਲੱਖ ਰੁਪਏ ਹੁਣ ਤੱਕ ਇਸ ਕੇਸ ਚ ਬਰਾਮਦ ਕਿੰਨਾ ਜਿਹੜੇ ਹੈਗੇ ਆ ਕਰ ਚੁੱਕੀਆਂ ਸਾਡੀ ਟੀਮ ਵੱਲੋਂ ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ ਤੇ ਬਾਕੀ ਦੋ ਦੋਸ਼ੀ ਹੈਗੇ ਆ ਉਹਨਾਂ ਦੀ ਵੀ ਭਾਲ ਜਾਰੀ ਹੈ ਉਹ ਫਿਰ ਜਦੋਂ ਅੱਗੇ ਕੇਸ ਦੀ ਇਨਵੈਸਟੀਗੇਸ਼ਨ ਹੋਏਗੀ ਵੱਖਰੇ ਤੌਰ ਤੇ ਤੁਹਾਡੇ ਥਰੂ ਅਸੀਂ ਲੋਕਾਂ ਨਾਲ ਉਹਨਾਂ ਨੂੰ ਸਾਂਝਾ ਕਰ ਦਾਂਗੇ ਪਹਿਲਾਂ 15 ਲੱਖ ਦੀ ਲੁੱਟ ਗਈ ਜਾਰੀ ਜਦੋਂ ਜੀ અમાਰ ਕੋਲ ਜੀ ਤੇ ਹੁਣ 11.5 ਲੱਖ ਦੇ ਹਾਂਜੀ ਹੁਣ ਜਦ ਦੁਬਾਰਾ ਸੀ ਮਾਲਕ ਨੂੰ ਪੁੱਛਿਆ ਉਹਨੇ ਸਾਰਾ ਦੇਖਿਆ ਦੁਬਾਰਾ ਚੈੱਕ ਕੀਤਾ ਜਦੋਂ ਉਹਨੇ ਆਪਣੇ ਵੱਲੋਂ ਦੁਬਾਰਾ ਸਾਰਾ ਵੈਰੀਫਾਈ ਕੀਤਾ ਤਾਂ ਕਰੀਬ 11.5 ਲੱਖ ਦੇ ਕਰੀਬ ਜਿਹੜੀ ਹੈਗੀ ਐਕਚੁਅਲ ਕੋਈ ਸੀ ਜਿਸ ਤੋਂ 8 ਲੱਖ ਦੇ ਕਰੀਬ ਜਿਹੜਾ ਹੈਗਾ ਉਹ ਕੈਸ਼ ਬਰਾਮਦ ਕੀਤਾ ਜਾ ਚੁੱਕਾ ਹੈ ਅੱਲਾ ਵੀ ਕੋਈ ਮਾਮਲਾ ਦਰਸ ਨਹੀਂਣਾ ਜੀ ਹਲੇ ਇਨਾਂ ਤੇ ਪਹਿਲਾਂ ਇਦਾਂ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜਿੱਦਾਂ ਕੋਈ ਨਵਾਂ ਨਵਾਂ ਜਿਹੜਾ ਹੈਗਾ ਬੰਦਾ ਉੱਠ ਰਿਹਾ ਸੀਗਾ ਕਿ ਜੀ ਅਸੀਂ ਰਾਤੋਂ ਰਾਤ ਜੇ ਰਾਤੋਂ ਰਾਤ ਕੋਈ ਨਾ ਕੋਈ ਸਕੀਮ ਲਾਈਏ ਤੇ ਰਾਤੋਂ ਰਾਤ ਅਸੀਂ ਅਮੀਰ ਬ ਉਸੀ ਲਾਲਚ ਦੇ ਵਿੱਚ ਕਿਉਂਕਿ ਇਹ ਸਾਰੇ ਜਿਹੜੇ ਬੰਦੇ ਹੈਗੇ ਨੌਜਵਾਨ ਹੀ ਹਨ ਤੇ ਇਹ ਮਿਸ ਗਾਈਡਡ ਆਪਾਂ ਕਹਿ ਦਈਏ ਜਾਂ ਅਨ EMPLOIED ਕਹਿ ਦਈਏ ਤੇ ਉਸ ਚੱਕਰ 'ਚ ਇਹਨਾਂ ਨੇ ਰਾਤੋਂ ਰਾਤ ਅਮੀਰ ਅਮੀਰ ਬਰੰਦੇ ਚੱਕਰ ਦੇ ਵਿੱਚ ਸਾਰੀ ਜਿਹੜੇ ਹੈਗੇ ਵਾਰਦਾਤ ਨੂੰ ਅੰਦਾਜ਼ਨ ਦਿੱਤਾ ਤੇ ਇਹ ਨਵੇਂ-ਨਵੇਂ ਉੱਠਰੇ ਸੀਗੇ ਤੇ ਬਟ ਇਹ ਸਾਰੀ ਇਹਨਾਂ ਦੀ ਸਕੀਮ ਫਾਈਨਲੀ ਫੇਲ ਹੋ ਗਈ ਤੇ ਸਾਡੀ ਟੀਮ ਵੱਲੋਂ ਇੱਕ ਮੇਜਰ ਸਕਸੈਸਫੁਲੀ ਤੇ ਆਲਮੋਸਟ ਸਾਰੇ ਦੋਸ਼ੀ ਜਿਹੜੇ ਹੈਗੇ ਉਹ ਗ੍ਰਫਤਾਰ ਕੀਤੇ ਜਾ ਚੁੱਕੇ ਜਿਹੜੇ ਮੇਨ ਮਾਸਟਰਮਾਈਂਡ ਹੈ ਦੋ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਸਾਡੀ ਟੀਮ ਜਲਦੀ ਗ੍ਰਿਫਤਾਰ ਕਰ ਲੇਗੀ ਦੇਖੋ ਟੋਟਲ 7 ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕਿੱਥੇ ਜਾ ਚੁੱਕੇ ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ ਦੇ ਨੇ ਜਿੱਦਾਂ ਕਿ ਮੈਂ ਪਹਿਲੇ ਕਿਹਾ ਸਭ ਤੋਂ ਪਹਿਲੇ ਜਦੋਂ ਆਪਾਂ ਜਿਹੜੇ 17 ਤਾਰੀਖ ਨੂੰ ਦੋ ਦੋਸ਼ੀ ਫੜੇ ਜਨਾ ਦਾ ਕੀ ਨਾਮ ਬਸੰਤ ਤੇ ਜਦੀਪ ਸੀ ਉਹ ਵੀ ਮੋਗੇ ਦੇ ਸੀ ਉਸ ਤੋਂ ਬਾਅਦ 18 ਅਗਲੇ ਦਿਨ ਅਸੀਂ ਮਨਪ੍ਰੀਤ ਤੇ ਗੁਰਪ੍ਰੀਤ ਨੂੰ ਫੜਿਆ ਉਹ ਵੀ ਮੋਗੇ ਦੇ ਸਨ ਉਸ ਤੋਂ ਬਾਅਦ 우ਮਾ ਸ਼ੰਕਰ ਜਸਪਾਲ ਆ ਵੀ ਮੋਗੇ ਸੇ ਮੋਗੇ ਦੇ ਸਨ ਇੱਕ ਬੰਦਾ ਅਜੇ ਸੀਗਾ ਉਹ ਜਿਹੜਾ ਸੀਗਾ ਫਰੋਸਪੁਰ ਸਾਈਡ ਦਾ ਸੀ ਤੇ ਜ਼ਿਆਦਾਤਰ ਬੰਦੇ ਜਿਹੜੇ ਹੈਗੇ 90% ਬੰਦੇ ਮੋਗੇ ਦੇ ਸਨ ਜਿਹੜੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਇਸ ਤਰੀਕੇ ਦੇ ਵਿਅਕਤੀਆਂ ਕੋਲ ਜਿਹੜੇ ਕਾਰੋਬਾਰੀਆਂ ਕੋਲ ਕੈਸ਼ ਰਹਿੰਦਾ ਹੈ ਵੱਡੀ ਮਾਤਰਾ ਦੇ ਵਿੱਚ ਤੇ ਜਿਸ ਕਰਕੇ ਇਹਨਾਂ ਨੇ ਸਾਰੀ ਸਕੀਮ ਬਣਾਈ ਤੇ ਸਾਰੀ ਵਾਰਦਤ ਨੂੰ ਅੰਜਾਮ ਦਿੱਤਾ ਕਿੰਨੇ ਕਿ ਦਿਨ ਤੋਂ ਰਕੇਚਾ ਕਰ ਰਹੇ ਇਹ ਕਰੀਬ ਪਿਛਲੇ 5-7 ਦਿਨਾਂ ਤੋਂ ਜਿਹੜੀ ਹੈਗੀ ਹੈ ਇਹ ਰਕੇ ਕਰ ਰਹੇ ਸੀਗੇ ਤੇ ਪਿਛਲੇ 1-2 ਮਹੀਨਾ ਤੋਂ ਸਾਰੀ ਇਹ ਸਕੀਮ ਵੀ ਬਣਾ ਰਹੇ ਸੀ ਤੇ ਲਗਾਤਾਰ ਇਹ ਇਨ ਟੱਚ ਸੀਗੇ ਆਪਣੇ ਇਨਫੋਰਮਰਸ ਦੇ ਨਾਲ ਤੇ ਕਿਉਂਕਿ ਉਹਦੇ ਵਿੱਚ ਇਹਨਾਂ ਨੇ ਆਪਣਾ ਵੈਪਨ ਦਾ ਵੀ ਇੰਤਜ਼ਾਮ ਕਰਨਾ ਸੀ ਗੱਡੀ ਦਾ ਵੀ ਇੰਤਜ਼ਾਮ ਕਰਨਾ ਸੀ ਕਿਉਂਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਇਹਨਾਂ ਨੇ ਗੱਡੀ ਗੱਡੀ ਜਿਹੜੀ ਹੈਗੀ ਇਹਨਾਂ ਦੀ ਵਰਤੋਂ ਕੀਤੀ ਉਹਦੇ ਵਿੱਚ ਇਹਨਾਂ ਨੇ ਇੱਕ ਜਾਲੀ ਨੰਬਰ ਪਲੇਟ ਲਾਈ ਸੀ ਤੇ ਬੜੀ ਇੱਕ ਤਰਕੀਬ ਦੇ ਨਾਲ ਤੇ ਸਾਜ਼ਿਸ਼ ਦੇ ਨਾਲ ਸਾਰੀ ਇਹਨਾਂ ਨੇ ਪਲੈਨਿੰਗ ਕੀਤੀ ਸੀ ਤਾਂ ਕਿ ਇਹ ਫੜੇ ਨਾ ਜਾ ਸਕੇ ਬਟ ਇਹਨਾਂ ਦੀ ਮਾੜੀ ਕਿਸਮਤ ਸੀ ਕਿ ਤੇ ਸਾਡੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ ਇਹ ਫਿਰ ਨਾਲ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਫੜ ਲਿਆ